ਹੁਣ ਬੈਂਕਾਂ ਦੀ ਲਾਈਨ ਵਿੱਚ ਖੜ੍ਹਨ ਦੀ ਲੋੜ ਨਹੀਂ। Google Pay ਦੇ ਰਾਹੀਂ ਸਿਰਫ ਇੱਕ ਕਲਿੱਕ ਕਰਕੇ ਲਓ ₹10 ਲੱਖ ਤੱਕ ਦਾ ਲੋਨ, ਉਹ ਵੀ ਬਿਨਾਂ ਕਿਸੇ ਦਫ਼ਤਰ ਜਾਏ। ਜੇਕਰ ਤੁਸੀਂ ਵੀ ਅਚਾਨਕ ਵੱਡੇ ਖਰਚੇ ਜਾਂ ਜ਼ਰੂਰੀ ਵਿੱਤੀ ਮਦਦ ਦੀ ਭਾਲ ਕਰ ਰਹੇ ਹੋ, ਤਾਂ Google Pay ਤੁਹਾਡੀ ਸਹਾਇਤਾ ਲਈ ਲੈ ਕੇ ਆਇਆ ਹੈ ਇੱਕ ਨਵਾਂ ਅਤੇ ਆਸਾਨ ਵਿਕਲਪ। ਹੁਣ ਇਹ ਸਿਰਫ ਪੇਮੈਂਟ ਐਪ ਨਹੀਂ ਰਿਹਾ, ਸਗੋਂ ਤੁਹਾਨੂੰ ਦੇ ਰਿਹਾ ਹੈ ਤੁਰੰਤ ਨਿੱਜੀ ਕਰਜ਼ਾ, ਉਹ ਵੀ ਮੁਕੰਮਲ ਡਿਜੀਟਲ ਤਰੀਕੇ ਦੇ ਨਾਲ। ਦੇਸ਼ ਦੇ ਪ੍ਰਮੁੱਖ ਬੈਂਕਾਂ ਨਾਲ ਭਾਈਚਾਰੇ ਰਾਹੀਂ Google Pay ਉਪਭੋਗਤਾਵਾਂ ਨੂੰ ਦੇ ਰਿਹਾ ਹੈ 3 ਲੱਖ ਤੋਂ 10 ਲੱਖ ਰੁਪਏ ਤੱਕ ਦਾ ਲੋਨ। ਕੋਈ ਦਫ਼ਤਰ ਦਾ ਚੱਕਰ ਨਹੀਂ, ਕੋਈ ਲੰਬੀ ਕਾਗਜ਼ੀ ਕਾਰਵਾਈ ਨਹੀਂ, ਸਿਰਫ ਕੁਝ ਕਲਿੱਕ ਵਿੱਚ ਲੋਨ ਤੁਹਾਡੇ ਬੈਂਕ ਖਾਤੇ ਵਿੱਚ। ਆਓ ਹੁਣ ਜਾਣਦੇ ਹਾਂ ਲੋਨ ਤੇ ਲੱਗੇਗੀ ਕਿਹੜੀ ਵਿਆਜ ਦਰ। ਵਿਆਜ ਦਰ 10.5% ਤੋਂ ਲੈ ਕੇ 15% ਤੱਕ ਹੋ ਸਕਦੀ ਹੈ, ਜੋ ਕਿ ਤੁਹਾਡੇ ਕ੍ਰੈਡਿਟ ਸਕੋਰ ਅਤੇ ਆਮਦਨ ਦੇ ਆਧਾਰ ਤੇ ਨਿਰਧਾਰਿਤ ਹੁੰਦੀ ਹੈ। ਕਰਜ਼ੇ ਦੀ ਮਿਆਦ 6 ਮਹੀਨੇ ਤੋਂ 5 ਸਾਲ ਤੱਕ ਦੀ ਹੋ ਸਕਦੀ ਹੈ। ਬਿਨੈਕਾਰ ਦੀ ਘੱਟੋ-ਘੱਟ ਉਮਰ 21 ਸਾਲ ਹੋਣੀ ਚਾਹੀਦੀ ਹੈ ਅਤੇ ਇੱਕ ਨਿਯਮਤ ਆਮਦਨ ਸਰੋਤ ਹੋਣਾ ਲਾਜ਼ਮੀ ਹੈ। ਆਓ ਹੁਣ ਜਾਣਦੇ ਹਾਂ ਲੋਨ ਲਈ ਅਰਜ਼ੀ ਕਿਵੇਂ ਦੇ ਸਕਦੇ ਹਾਂ। Google Pay app ਖੋਲ੍ਹੋ ਅਤੇ ਮਨੀ ਟੈਬ ਤੇ ਜਾਓ। ਲੋਨ ਸੈਕਸ਼ਨ ਤੇ ਜਾ ਕੇ ਉਪਲਬਧ ਪੇਸ਼ਕਸ਼ਾਂ ਦੀ ਜਾਂਚ ਕਰੋ। ਆਪਣੀ ਲੋੜ ਮੁਤਾਬਕ ਪੇਸ਼ਕਸ਼ ਚੁਣੋ ਅਤੇ ਨਿਰਦੇਸ਼ਾਂ ਦੀ ਪਾਲਣਾ ਕਰੋ। KYC ਦਸਤਾਵੇਜ਼ ਅਪਲੋਡ ਕਰੋ ਅਤੇ ਈ-ਸਾਈਨ ਕਰੋ। ਲੋਨ ਮਨਜ਼ੂਰੀ ਮਗਰੋਂ ਰਕਮ ਤੁਹਾਡੇ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਵੇਗੀ। ਆਓ ਹੁਣ ਜਾਣਦੇ ਹਾਂ EMI ਦਾ ਭੁਗਤਾਨ ਕਿਵੇਂ ਹੋਵੇਗਾ। ਤੁਹਾਡੀ EMI ਹਰ ਮਹੀਨੇ ਤੁਹਾਡੇ Google Pay ਨਾਲ ਲਿੰਕ ਕੀਤੇ ਬੈਂਕ ਖਾਤੇ ਵਿੱਚੋਂ ਆਟੋਮੈਟਿਕ ਕੱਟੀ ਜਾਵੇਗੀ। ਸਮੇਂ ਸਿਰ ਭੁਗਤਾਨ ਲਈ ਖਾਤੇ ਵਿੱਚ ਯੋਗ ਬਕਾਇਆ ਹੋਣਾ ਜ਼ਰੂਰੀ ਹੈ। ਨਾਲ ਹੀ ਤੁਹਾਨੂੰ ਮੁੜ ਭੁਗਤਾਨ ਸਮਾਂ ਸਾਰਣੀ ਮਿਲੇਗੀ, ਜਿਸ ਵਿੱਚ ਨਿਸ਼ਚਿਤ ਮਿਤੀਆਂ ਅਤੇ ਰਕਮ ਦਾ ਵੇਰਵਾ ਹੋਵੇਗਾ। ਤਾਂ ਦੋਸਤੋ, ਜੇ ਤੁਸੀਂ ਵੀ ਆਸਾਨ, ਤੇਜ਼ ਅਤੇ ਭਰੋਸੇਯੋਗ ਢੰਗ ਨਾਲ ਲੋਨ ਲੈਣਾ ਚਾਹੁੰਦੇ ਹੋ, ਤਾਂ Google Pay ਤੁਹਾਡੀ ਵਧੀਆ ਚੋਇਸ ਹੋ ਸਕਦੀ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਨਾ ਨਾ ਭੁੱਲੋ। ਕਮੈਂਟ ਕਰਕੇ ਦੱਸੋ ਤੁਸੀਂ ਕਿਹੜੀ ਵਿੱਤੀ ਸੇਵਾ ਲਈ ਉਮੀਦ ਰੱਖਦੇ ਹੋ ਅਤੇ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਅੱਗੇ ਵੀ ਤੁਹਾਨੂੰ ਮਿਲਦੀਆਂ ਰਹਿਣ ਸਭ ਤੋਂ ਵੱਡੀਆਂ ਅਤੇ ਸੱਚੀਆਂ ਖਬਰਾਂ, ਬਿਲਕੁਲ ਸਿੱਧੀਆਂ ਅਤੇ ਸਪਸ਼ਟ।